ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸ਼ਲੋਕ ਮਹੱਲਾ ਦੂਜਾ। ਏਕ ਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਾਮਾਤ ਸਾਹਿਬ ਤੁਠੈ ਜੋ ਮਿਲੈ। ਮਹੱਲਾ ਦੂਜਾ। ਏਕ ਨੇਹੀ ਚਾਕਰੀ ਜਿਤ ਭਉ ਖਸਮ ਨ ਜਾਇ। ਨਾਨਕ ਸੇਵਕ ਕਾਂਢੀਐ ਜੇ ਸੇਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਾਪਣੀ ਹਰ ਤਾ ਕੈ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕਨਾ ਗਲੀ ਜੰਜੀਰੀਆਂ ਇਕ ਤੁਰੀ ਚੜ੍ਹੈ ਵਿਸਿਆਰ। ਆਪ ਕਰਾਏ ਕਰੇ ਆਪ ਹਉ ਕੈਸਿਉ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਆਪ ਕਰਾਏ ਕਰੇ ਆਪ ਹਉ ਕੈਸਿਉ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ, ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਨੇ ਦਇਆ ਕੀਤੀ ਹੈ, ਸਵਾਸ ਦਿੱਤੇ ਨੇ, ਉਦਮ ਦਿੱਤਾ, ਤੰਦਰੁਸਤੀਆਂ ਬਖਸ਼ੀ ਨੇ। ਆਓ ਸ਼ਬਦ ਦੇ ਬੇੜੇ ਦੇ ਵਿੱਚ ਬਹਿ ਕੇ, ਨਾਮ ਦੇ ਜਹਾਜ਼ ਦੇ ਵਿੱਚ ਬਹਿ ਕੇ, ਦੀਨ ਦਿਆਲ ਭਰੋਸੇ ਤੇਰੇ ਸਭ ਪਰਵਾਰ ਚੜ੍ਹਾਇਆ ਬੇੜੇ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਸੋ ਜੀਵਨ ਰੂਪੀ ਬੇੜਾ ਜਿਹੜਾ ਹੈ, ਜਿੰਦ ਰੂਪੀ ਬੇੜਾ ਜਿਹੜਾ ਹੈ, ਇਹ ਸ਼ਬਦ ਦੀ ਸਵਾਰੀ, ਮਤਲਬ ਸ਼ਬਦ ਰੂਪੀ ਜਹਾਜ਼ ਦੇ ਵਿੱਚ ਬਹਿ ਕੇ ਨਿਰੰਕਾਰ ਦੇ ਦੇਸ਼, ਨਿਰੰਕਾਰ ਕੇ ਦੇਸ ਜਾਹੇ ਤਾਂ ਸੁਖ ਲਹੇ ਮਹੱਲ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਨਿਰੰਕਾਰ ਦਾ ਦੇਸ਼, ਜਿੱਥੇ ਅਸੀਂ ਬੈਠੇ ਹਾਂ, ਨਿਰੰਕਾਰ ਦਾ ਦੇਸ਼। ਨਿਰੰਕਾਰ ਦਾ ਦੇਸ਼, ਖਿਮਾ ਕਰਨਾ, ਕੋਈ ਫਿਕਸ ਮਰਲਿਆਂ ਵਿੱਚ, ਵਿਸਵਿਆਂ ਵਿੱਚ, ਕਨਾਲਾਂ ਵਿੱਚ, ਕਿੱਲਿਆਂ ਵਿੱਚ, ਏਕੜਾਂ ਵਿੱਚ ਧਰਤੀ ਨਹੀਂ। ਉਹ ਬੈਕੁੰਠ, ਉਹ ਸੱਚਖੰਡ, ਬਹੁਤ ਹੀ ਸਾਫ਼-ਸਾਫ਼ ਬੋਲੀਏ, ਇੱਕ ਅਵਸਥਾ ਹੈ। ਨਿਰੰਕਾਰ ਕੇ ਦੇਸ਼ ਜਾਏ ਤਾਂ ਸੁਖ ਲਹੇ ਮਹੱਲ। ਸੱਚਖੰਡ, ਬੇਗਮਪੁਰਾ ਸ਼ਹਿਰ, ਹਰਮੰਦਰ, ਨਿਰੰਕਾਰ ਦਾ ਦੇਸ਼, ਇਹ ਇੱਕ ਆਤਮਕ ਅਵਸਥਾ ਹੈ। ਜੇ ਆਤਮਕ ਅਵਸਥਾ ਨਹੀਂ, ਤੇ ਫਿਰ ਸੱਚਖੰਡ ਦਾ ਘੇਰਾ ਕਿੱਡਾ, ਉਹ ਲਿਖਿਆ ਲੱਭੋ, ਨਹੀਂ ਲੱਭੇਗਾ। ਜਦੋਂ ਅਸੀਂ ਖੋਜ ਕਰਕੇ ਦੇਖਦੇ ਹਾਂ, ਬਹੁਤ ਗਿਆਨ ਮਿਲਦਾ ਹੈ। ਨਾਮ ਅਭਿਆਸ, ਰੂਹਾਨੀਅਤ, ਆਤਮਿਕ ਜੀਵਨ ਇੱਕ ਅਵਸਥਾ ਹੈ। ਜਿਵੇਂ ਕਿਸੇ ਦੀ ਸੋਚ, ਜਿਵੇਂ ਕਿਸੇ ਦਾ ਦਰਦ, ਜਿਵੇਂ ਕਿਸੇ ਦਾ ਮਿਲਣਾ, ਜਿਵੇਂ ਕਿਵੇਂ ਦਾ ਕਿਸੇ ਦਾ ਵਿਛੜਨਾ, ਜਿਵੇਂ ਕਿਸੇ ਦਾ ਅਹਿਸਾਸ, ਇਹ ਕੀ ਹੈ? ਅਵਸਥਾ। ਐਦਾਂ ਹੀ ਜਾਂ ਇੱਕ ਹੋਰ ਆਪਾਂ ਹੁਣੇ ਪੜ੍ਹਿਆ, ਦਸਵਾਂ ਗੁਪਤ ਰਖਾਇਆ, ਇਹ ਅਵਸਥਾ ਹੈ। ਤੇ ਜਿਹੜੀ ਅਵਸਥਾ ਹੈ, ਇਹ ਅਭਿਆਸ ਤੇ ਪ੍ਰੈਕਟਿਸ ਦੇ ਨਾਲ ਮਿਲਦੀ ਹੈ, ਲੱਭਦੀ ਹੈ। ਮੈਂ ਕਿੰਨਾ ਖੁਸ਼ ਹਾਂ, ਇਹ ਮੇਰੀ ਅਵਸਥਾ ਹੈ। ਮੈਂ ਕਿੰਨਾ ਪਰੇਸ਼ਾਨ ਹਾਂ, ਇਹ ਮੇਰੀ ਅਵਸਥਾ ਹੈ। ਤੁਹਾਨੂੰ ਨਹੀਂ ਪਤਾ ਮੈਂ ਕਿੰਨਾ ਖੁਸ਼ ਹਾਂ, ਜਾਂ ਤੁਹਾਡਾ ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਕੁ ਅੰਦਰੋਂ ਖੁਸ਼ ਜਾਂ ਪਰੇਸ਼ਾਨ ਹੋ। ਕੁਝ ਹੱਦ ਤੱਕ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਪਰ ਉਹਦੀ ਹੱਦ ਤੇ ਉਹਦਾ ਲੈਵਲ ਮਾਪਿਆ ਨਹੀਂ ਜਾ ਸਕਦਾ। ਇਵੇਂ ਹੀ ਸਾਧ ਸੰਗਤ ਜੀ, ਨਿਰੰਕਾਰ ਦਾ ਦੇਸ਼ ਸ਼ਬਦ ਰਾਹੀਂ ਆਪੇ ਪਤਾ ਲੱਗੇਗਾ। ਉਹ ਐਡਾ ਹੈ, ਗੁਰੂ ਨਾਨਕ ਮਹਾਰਾਜ ਜੀ ਨੇ ਕਲੀਅਰ ਕਰ ਦਿੱਤਾ। ਕਹਿੰਦੇ, ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ।
ਉਹਦਾ ਦਾਇਰਾ ਕੋਈ ਨਹੀਂ। ਜਿਹਦੀ ਹੱਦਬੰਦੀ ਹੋਵੇ, ਜਿਹਦਾ ਦਾਇਰਾ ਹੋਵੇ, ਉਹ ਮਨੁੱਖਾਂ ਦੀ ਪਕੜ 'ਚ ਹੈ। ਉਹ ਕਾਗਜ਼ਾਂ 'ਚ ਨਕਸ਼ੇ ਨੇ, ਗਲੋਬਲ ਦੇ ਵਿੱਚ ਸਭ ਕੁਝ ਹੈ, ਠੀਕ ਹੈ ਜੀ। ਜਿਹਦੀ ਹੱਦ ਹੀ ਦੱਸ ਦਿੱਤੀ ਜਾਏ, ਜਿਹਦਾ ਘੇਰਾ ਦੱਸ ਦਿੱਤਾ ਜਾਏ, ਵਰਗ ਦੱਸ ਦਿੱਤਾ ਜਾਏ, ਮਿਣਤੀ ਦੱਸ ਦਿੱਤੀ ਜਾਏ, ਉਹ ਫਿਰ ਰੱਬ ਨਹੀਂ, ਉਹ ਤੇ ਫਿਰ ਕੋਈ ਵਸਤੂ ਹੋਈ। ਰੱਬ ਵਸਤੂ ਨਹੀਂ ਹੈ। ਨਾਮ ਨੂੰ ਵਸਤੂ ਤੇ ਕਹਿ ਦਿੰਦੇ ਆ, ਪਰ ਉੱਦਾਂ ਦੀ ਵਸਤੂ ਨਹੀਂ ਹੈ ਜਿਹੜੀ ਮਿਣਤੀ, ਗਿਣਤੀ, ਤੋਲ, ਮਾਪ ਵਿੱਚ ਆ ਸਕੇ। ਐਡੀ ਮਹਾਰਾਜ ਦੀ ਬਖਸ਼ਿਸ਼ ਹੈ। ਸੋ ਬੜੇ ਡੂੰਘੇ ਤੇ ਗਹਿਰੇ ਵਿਸ਼ੇ ਨੇ, ਜਿਹੜਾ ਜੁੜੇਗਾ ਉਹਨੂੰ ਸਮਝ ਲੱਗਦੀ ਜਾਏਗੀ, ਜਿਹਦਾ ਇੰਟਰਸਟ ਨਹੀਂ ਹੋਏਗਾ ਉਹਨੂੰ ਕੱਖ ਨਹੀਂ ਪਤਾ ਲੱਗੇਗਾ। ਐਵੇਂ ਉਲਝਣ ਦੇ ਵਿੱਚ ਹੀ, ਐਵੇਂ ਕਨਫਿਊਜ਼ਨ ਦੇ ਵਿੱਚ ਹੀ ਜ਼ਿੰਦਗੀ ਲੰਘ ਗਈ ਤੇ ਬਾਕੀ ਵੀ ਲੰਘ ਜਾਣੀ ਹੈ। ਮਹਾਰਾਜ ਕਹਿੰਦੇ, ਉਹ ਖੋਜਿਆ ਕਰ। ਕਿਹੜਾ ਇਹ ਥੋੜ੍ਹਾ ਪੰਜ ਬਾਣੀਆਂ ਟਿਊਨ ਵਿੱਚ ਪੜ੍ਹ ਦਿੱਤੀਆਂ, ਕਿਸੇ ਨੇ ਹੌਲੀ ਹੌਲੀ ਪੜ੍ਹਤੀਆਂ, ਕਿਸੇ ਨੇ ਤੇਜ਼ ਪੜ੍ਹਤੀਆਂ, ਕਿਸੇ ਨੇ ਆਸਾ ਦੀ ਵਾਰ ਉੱਚੀ ਲਾ ਲਈ, ਕਿਸੇ ਨੇ ਹੌਲੀ ਲਾ ਲਈ, ਕਿਸੇ ਨੇ ਕਿੱਦਾਂ ਕਥਾ ਕਰਤੀ, ਕਿਸੇ ਨੇ ਕਿਸੇ ਤਰੀਕੇ ਦੇ ਨਾਲ ਕਰ ਦਿੱਤੀ। ਉਹ ਗੱਲ ਪਤਾ ਕੀ ਹੈ? ਮਹਾਰਾਜ ਜੀ ਕਹਿੰਦੇ, ਇਹ ਖੋਜਣਾ ਹੈ। ਸ਼ਬਦ ਨੂੰ ਖੋਜਣਾ ਹੈ, ਮਨ ਨੂੰ ਖੋਜਣਾ ਹੈ, ਦਿਲ ਨੂੰ ਖੋਜਣਾ ਹੈ, ਸਟੈਂਡ ਦੇਖਣਾ ਕਿੱਥੇ ਕੁ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫੇਰ ਪਰੇਸ਼ਾਨੀ ਮਾਹੇ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਮਹਾਰਾਜ ਕਹਿੰਦੇ, ਜਦੋਂ ਤੂੰ ਖੋਜੇਗਾ ਨਾ, ਤੂੰ ਵੱਖਰਾ ਹੀ ਆਪਣੇ ਆਪ ਨੂੰ ਮਹਿਸੂਸ ਕਰੇਗਾ। ਖੋਜਤ ਖੋਜਤ ਖੋਜਿਆ, ਨਾਮੇ ਬਿਨ ਸਭ ਕੂਰ। ਤੈਨੂੰ ਲੱਗਣ ਲੱਗ ਜਾਏਗਾ ਵੀ ਇਹ ਸਾਰਾ ਕੁਝ ਮਿੱਥਿਆ ਹੈ, ਥੋੜ੍ਹੇ ਦਿਨ ਰਹਿ ਗਏ ਨੇ, ਓਨਾ ਕੁ ਚਿਰ ਹੀ ਮੈਂ ਵਰਤਣਾ, ਓਨਾ ਕੁ ਚਿਰ ਰਿਸ਼ਤੇ ਵਰਤਣੇ ਨੇ ਜਾਂ ਮੇਲ ਰੱਖਣਾ, ਥੋੜ੍ਹੇ ਦਿਨ ਦਾ ਪ੍ਰਾਹੁਣਾ। ਜੈਸੇ ਰੈਣ ਪਰੌਣੇ ਉਠ ਚਲਸੀ ਪ੍ਰਭਾਤ, ਕਿਆ ਤੂੰ ਰਤਾ ਗ੍ਰਿਹਸਤ ਸਿਉ ਸਭ ਫੁੱਲਾਂ ਕੀ ਬਾਗਾਤ। ਇਹ ਹੌਲੀ ਹੌਲੀ ਸੋਝੀ ਆ ਜਾਂਦੀ ਹੈ। ਇਹ ਸੋਝੀ ਕੱਲੀ ਆ ਨਹੀਂ ਜਾਂਦੀ, ਅੰਦਰ ਦ੍ਰਿੜ ਹੋ ਜਾਂਦੀ, ਪੱਕੀ ਹੋ ਜਾਂਦੀ ਹੈ। ਔਰ ਫਿਰ ਬੰਦੇ ਦਾ ਮਨ ਜਿਹੜਾ ਨਾ ਰੱਬ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਸੰਸਾਰ ਪ੍ਰਤੀ ਫਰਜ਼ ਤੇ ਨਿਭਾਉਂਦਾ, ਪਰ ਟੁੱਟ ਜਾਂਦਾ ਹੈ।
ਮੋਹ ਦੀਆਂ ਜੰਜੀਰਾਂ ਜਿਹੜੀਆਂ ਨੇ, ਮੋਹ ਸਾਨੂੰ ਬਹੁਤ ਤੰਗ ਕਰਦਾ ਹੈ। ਧੀ ਦਾ ਪਿਆਰ, ਪੁੱਤ ਦਾ ਪਿਆਰ, ਪਤੀ ਪਤਨੀ ਦਾ ਪਿਆਰ, ਰਿਸ਼ਤੇਦਾਰਾਂ ਦਾ ਪਿਆਰ, ਪ੍ਰਾਪਰਟੀ ਦਾ ਪਿਆਰ, ਚੀਜ਼ਾਂ ਕਿੰਨੀਆਂ ਘਰ ਵਿੱਚ ਸੋਹਣੀਆਂ ਸੋਹਣੀਆਂ ਦੇਖ ਦੇਖ ਕੇ ਪਿਆਰ, ਇਹ ਹੌਲੀ ਹੌਲੀ ਖਿਸਕਣਾ ਜਾਂ ਟੁੱਟਣਾ ਜਾਂ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਫਿਰ ਨਾ ਜਿੱਦਾਂ ਸੱਪ ਨੂੰ ਇੱਕ ਕੁੰਜ ਮਿਲੀ ਹੁੰਦੀ ਹੈ ਨਾ, ਕੁੰਜ, ਤੇ ਸੱਪ ਕੁੰਜ ਉਤਾਰ ਦਿੰਦਾ ਤੇ ਗਾਂਹ ਲੰਘ ਜਾਂਦਾ ਹੈ, ਅਗਾੜੀ ਹੋ ਜਾਂਦਾ ਹੈ, ਅੱਗੇ ਹੋ ਜਾਂਦਾ ਹੈ। ਉਹ ਕੁੰਜ ਨਾਲ ਕੋਈ ਮਤਲਬ ਨਹੀਂ। ਰੱਬ ਫਿਰ ਇਹਨੂੰ ਇੱਦਾਂ, ਇਹ ਸਾਰੀਆਂ ਵਸਤੂਆਂ ਨੂੰ ਇੱਕ ਕੁੰਜ ਵਾਂਗੂ ਇੱਦਾਂ ਉਤਾਰੀ ਜਾਂਦਾ, ਪਿੱਛੇ ਹਟਾਈ ਜਾਂਦਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਫਿਰ ਇਹ ਆਤਮਿਕ ਗਿਆਨ ਦੇ ਲਈ ਅੰਦਰੋਂ ਅਭਿਆਸ ਕਰਦਾ ਹੈ, ਅੰਦਰੋਂ ਜੁੜਦਾ ਹੈ, ਫਿਰ ਬਾਹਰੋਂ ਵੀ ਚੁੱਪ ਹੁੰਦਾ ਹੈ, ਅੰਦਰੋਂ ਵੀ ਚੁੱਪ ਹੁੰਦਾ, ਫਿਰ ਅਸਲੀ ਚੀਜ਼ ਸੁਣਦਾ ਹੈ, ਜਿਹਨੂੰ ਹੁਣੇ ਪੜ੍ਹਿਆ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਵਨ, ਨੌ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਇਹ ਚੀਜ਼ਾਂ ਬੜੀਆਂ ਗਹਿਰੀਆਂ ਤੇ ਡੂੰਘੀਆਂ ਨੇ। ਕੀ ਜ਼ਰੂਰਤ ਹੈ ਤੁਹਾਨੂੰ ਤੇ ਮੈਨੂੰ ਇਹਦੀ ਡਿਸਕਸ਼ਨ ਕਰਨ ਦੀ? ਰੋਟੀ ਖਾਈਦੀ ਹੈ ਵਧੀਆ, ਠੀਕ ਹੈ ਜੀ, ਕੰਮ ਚੱਲਦਾ ਵਧੀਆ, ਗੁਰਦੁਆਰਾ ਚੱਲਦਾ ਵਧੀਆ, ਮੇਰਾ ਘਰ ਚੱਲਦਾ ਵਧੀਆ, ਇੱਦਾਂ ਦੀਆਂ ਗਹਿਰੀਆਂ ਡੂੰਘੀਆਂ ਕਾਹਤੋਂ ਗੱਲਾਂ ਕਰਨੀਆਂ? ਪਰ ਕਰਨੀਆਂ ਚਾਹੀਦੀਆਂ ਨੇ। ਇਹ ਜ਼ਰੂਰਤ ਹੈ, ਇਹ ਸਾਡਾ ਸਾਰਿਆਂ ਦਾ ਰਾਈਟ ਹੈ ਇਹਨਾਂ ਨੂੰ ਸੁਣਨਾ, ਕਰਨਾ, ਠੀਕ ਹੈ, ਫਰਜ਼ ਵੀ ਹੈ, ਤੇ ਇਹ ਆਪਾਂ ਕਰਨੀਆਂ ਤੇ ਰੱਬ ਨੂੰ ਜਿਉਂਦੇ ਜੀ ਮਿਲ ਲੈਣਾ ਆਪਾਂ, ਮਰ ਕੇ ਨਹੀਂ। ਮਰ ਕੇ ਝੂਠ ਬੋਲਣਗੇ ਕੋਈ ਜੇ ਕਿ ਮਿਲਿਆ ਮੈਂ। ਮਹਾਰਾਜ, ਨਾਮਦੇਵ ਜੀ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ, ਮੋਏ ਹੋਏ ਜੋ ਮੁਕਤ ਦਿਓਗੇ, ਮੁਕਤ ਨ ਜਾਣੇ ਕੋਇਲਾ। ਤੂੰ ਮੈਨੂੰ ਮਰੇ ਨੂੰ ਮੁਕਤ ਕੀਤਾ ਤੇ ਕਾਹਦਾ? ਮੇਰੇ ਸ਼ਰੀਕ ਜਿਹੜੇ ਮੈਨੂੰ ਟਿੱਚਰਾਂ ਮਖੌਲ ਕਰਦੇ, ਇਹਨਾਂ ਨੂੰ ਕੀ ਪਤਾ ਲੱਗੇਗਾ ਵੀ ਨਾਮਾ ਕੀ ਸੀ? ਇਹ ਜਿਹੜੇ ਦੁਨੀਆ ਮੈਨੂੰ ਘਸੀਟਦੀ ਹੈ, ਠੁੱਡੇ ਮਾਰਦੀ ਹੈ, ਇਹਨਾਂ ਨੂੰ ਕੀ ਪਤਾ ਲੱਗੇਗਾ ਵੀ ਨਾਮਦੇਵ ਕੌਣ ਸੀ? ਇਹਨਾਂ ਨੂੰ ਜਿਉਂਦੇ ਜੀ, ਮੈਨੂੰ ਜਿਉਂਦੇ ਜੀ ਤੂੰ ਮੁਕਤੀ ਦੇ। ਮੁਕਤੀ ਦਾ ਮਤਲਬ ਵੀ ਵਾਸ਼ਨਾਵਾਂ ਤੋਂ ਮੁਕਤ ਹੋ ਜਾਣਾ।
ਮੈਂ ਮੇਰੀ ਤੋਂ ਪਰੇ ਹੋ ਜਾਣਾ, ਇਹ ਵੀ ਮੇਰਾ, ਇਹ ਵੀ ਮੇਰਾ, ਇਹ ਚੀਜ਼ਾਂ ਤੋਂ ਹਟ ਜਾਣਾ ਤੇ ਮਨ ਡੋਲਣਾ ਹੀ ਨਾ, ਕਿਸੇ ਵੀ ਚੀਜ਼ ਨੂੰ ਦੇਖ ਕੇ ਮਨ ਡੋਲਣਾ ਹੀ ਨਾ, ਸਮਝੋ ਉਹਨਾਂ ਤੋਂ ਮੁਕਤ ਹੈ। ਹੋਰ ਕੋਈ ਮੁਕਤ ਗ੍ਰੰਥੀ ਨੇ ਸਟੈਂਪ ਥੋੜ੍ਹਾ ਰੱਖੀ ਹੈ, ਚੱਲ ਵੀ ਤੂੰ ਆ ਜਾ, ਤੇਰੀ ਅਰਦਾਸ ਤੇ ਮੁਕਤ। ਹੋਰ ਪੰਡਤ ਕਹਵੇ ਚੱਲ ਧੂਣਾ ਧੁਖਾ ਕੇ ਤੇ ਮੈਂ ਕਰਦੇ ਆਂ ਆਹ ਚੀਜ਼, ਮਤਲਬ ਕਈ ਚੀਜ਼ਾਂ ਕਰਦੇ ਆ ਨਾ, ਤੇ ਕਾਜੀ ਕਹਵੇ ਤੇ ਪੰਡਤ ਕਹੇ ਜੀ, ਧਾਰਮਿਕ ਬੰਦਾ ਕਹੇ ਵੀ ਇੱਦਾਂ ਕਰਦੇ ਆ, ਚੱਲ ਗਾਂਹ, ਇੱਦਾਂ ਕੁਛ ਨਹੀਂ ਹੋਣਾ। ਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ ਆਪੇ ਬੀਜ ਆਪੇ ਹੀ ਖਾਓ। ਸਾਨੂੰ ਡਿਊਟੀ ਮਿਲੀ ਹੈ, ਆਪ ਵੀ ਜਾਗਣਾ, ਦੂਜੇ ਨੂੰ ਵੀ ਜਗਾਉਣਾ। ਠੀਕ ਹੈ ਜੀ, ਆਪ ਵੀ ਜਾਗਣਾ। ਇਹਦਾ ਮਤਲਬ ਇਹ ਨਹੀਂ ਵੀ ਮੈਂ ਜਾਗ ਗਿਆ ਤੇ ਜੇ ਮੈਂ ਜਾਗਿਆ ਨਹੀਂ ਤੇ ਮੈਂ ਹੁਣ ਜਗਾਉਣਾ ਹੀ ਨਹੀਂ। ਠੀਕ ਹੈ ਜੀ, ਜਿਹੜਾ ਆਪਾਂ ਪਹਿਰੇਦਾਰ ਰੱਖਿਆ ਹੋਇਆ ਹੁੰਦਾ, ਸਿਕਿਉਰਿਟੀ ਵਾਲਾ ਰੱਖਿਆ ਹੁੰਦਾ ਜਾਂ ਹੋਕਾ ਦੇਣ ਵਾਲਾ ਰੱਖਿਆ ਹੁੰਦਾ, ਉਹਨੇ ਹੋਕਾ ਦੇਣਾ ਹੀ ਹੈ, ਭਾਵੇਂ ਉਹਨੂੰ ਨੀਂਦ ਆਵੇ, ਭਾਵੇਂ ਉਹ ਢਿੱਲਾ ਜਿਹਾ ਵੀ ਕਿਉਂ ਨਾ ਹੋਵੇ। ਇਹਦਾ ਮਤਲਬ ਇਹ ਨਹੀਂ ਵੀ ਇਹ ਸਾਨੂੰ ਕਿਉਂ ਜਗਾਉਂਦਾ। ਆਪ ਭਾਵੇਂ ਉਹਨੂੰ ਸੁਸਤੀ ਪਈ ਹੋਵੇ, ਖਿਮਾ ਕਰਨਾ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ। ਉਹਨੇ ਜਗਾਉਣਾ, ਉਹਦਾ ਜਗਾਉਣਾ ਧਰਮ ਹੈ, ਫਰਜ਼ ਹੈ। ਹੋ ਸਕਦਾ ਕਿਸੇ ਨੂੰ ਜਗਾਉਂਦਾ ਜਗਾਉਂਦਾ ਉਹ ਆਪ ਵੀ ਜਾਗ ਪਵੇ। ਧਿਆਨ ਦੇਣਾ, ਉਹਦੀ ਜਗਾਉਣ ਦੀ ਡਿਊਟੀ ਲੱਗੀ। ਹੋ ਸਕਦਾ ਮਹਾਰਾਜ ਉਹਨੂੰ ਅੱਜ ਨਹੀਂ ਤੇ ਕੱਲ੍ਹ ਨੂੰ ਜਗਾ ਹੀ ਦੇਵੇ। ਜੇ ਉਹ ਕਹੇ ਮੈਂ ਨਹੀਂ ਜਗਾਉਣਾ, ਮੈਂ ਨਹੀਂ ਦੱਸਣਾ, ਫਿਰ ਦੋਨੇ ਹੀ ਸੁੱਤੇ ਹੀ ਰਹਿਣਗੇ। ਸੋ ਆਓ, ਬਹੁਤ ਪਿਆਰਾ ਸ਼ਬਦ ਹੈ, ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ। ਮਹਾਰਾਜ ਕਹਿੰਦੇ, ਗੁਰੂ ਅੰਗਦ ਦੇਵ ਪਾਤਸ਼ਾਹ, ਜਿਹੜੀ ਚੀਜ਼ ਤੂੰ ਕਹਿੰਦਾ ਵੀ ਇਹ ਮੈਂ ਕਮਾਈ ਕੀਤੀ ਹੈ, ਮੈਂ ਪ੍ਰਾਪਤ ਕੀਤੀ ਹੈ, ਮੇਰੀ ਦੌੜ ਭੱਜ ਨਾਲ ਹੋਈ ਹੈ, ਕਹਿੰਦੇ ਉਹ ਫਿਰ ਦਾਤ ਕਾਹਦੀ ਹੋਈ? ਜੇ ਸਟੈਂਪ ਤੇ ਠੱਪਾ ਤੇਰਾ ਰਿਹਾ, ਇਹ ਕਨੇਹੀ ਦਾਤ, ਇਹ ਕਿੱਦਾਂ ਦੀ ਦਾਤ ਹੈ, ਕਿੱਦਾਂ ਦੀਆਂ ਚੀਜ਼ਾਂ ਤੂੰ ਪ੍ਰਾਪਤ ਕੀਤੀਆਂ, ਆਪਸ ਤੇ ਜੋ ਪਾਈਐ। ਜੀ ਮੈਂ ਸੋਹਣਾ ਘਰ ਬਣਾਉਣਾ, ਮੇਰੇ ਘਰ ਗੈਸਟ ਆਉਂਦੇ ਨੇ, ਅਸੀਂ ਕਹਿੰਦੇ ਆਹ ਦੇਖੋ ਜੀ, ਆਹ ਮੈਂ ਸੋਹਣਾ ਕਮਰਾ ਬਣਾਇਆ, ਇਹ ਡਰਾਇੰਗ ਰੂਮ ਹੈ ਸਾਡਾ, ਆਹ ਸਾਡੀ ਗੱਡੀ ਹੈ, ਆਹ ਸਾਡੀ ਪੈਲੀ ਹੈ, ਇਹ ਸਾਡਾ ਆਹ ਬਿਜ਼ਨਸ ਹੈ, ਇਹ ਸਾਡਾ ਕਾਰਖਾਨਾ ਹੈ, ਇਹ ਸਾਡਾ ਗੈਸ ਸਟੇਸ਼ਨ ਹੈ, ਇਹ ਮੈਂ ਬੜੀ ਮਿਹਨਤ ਨਾਲ ਬਣਾਇਆ, ਇਹ ਮੈਂ ਆਹ ਕੀਤਾ। ਮਹਾਰਾਜ ਜੀ ਇਹੀ ਕਹਿੰਦੇ ਨੇ, ਕਹਿੰਦੇ ਉਹ ਨਾ ਇੱਦਾਂ ਨਾ ਕਹਿ, ਇਹ ਕਨੇਹੀ ਦਾਤ, ਫਿਰ ਦਾਤ ਥੋੜ੍ਹਾ ਹੋਈ, ਫਿਰ ਤੇ ਤੇਰੀ, ਫਿਰ ਤੇ ਤੂੰ ਆਪਣੀ ਮੋਹਰ ਲਾਈ, ਤੇਰੀ ਕੰਪਨੀ ਹੈ, ਮਹਾਰਾਜ ਦੀ ਕੰਪਨੀ ਥੋੜ੍ਹਾ, ਤੇਰੀ ਕੰਪਨੀ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਫਿਰ ਉਹਦੇ ਵਿੱਚ ਬਰਕਤ ਤੇ ਬਖਸ਼ਿਸ਼ ਨਹੀਂ ਆ ਸਕਦੀ। ਮਹਾਰਾਜ ਕਹਿੰਦੇ, ਜੇ ਤੂੰ ਕਹੇਂਗਾ ਇਹ ਮੇਰੀ ਹੈ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵੀ ਸੁਆਮੀ ਮੇਰਾ। ਮੈਂ ਤੇ ਤੁਸੀਂ ਇਹ ਮੰਨਣਾ, ਇਹ ਭੇ ਦਾਤ ਤੇਰੀ ਦਾਤਾਰ। ਇਸ ਕਰਕੇ ਮਹਾਰਾਜ ਕਹਿੰਦੇ, ਉਹ ਫਿਰ ਦਾਤ ਨਹੀਂ ਰਹਿਣੀ, ਉਹਦੇ ਵਿੱਚ ਬਰਕਤ ਤੇ ਬਖਸ਼ਿਸ਼ ਨਹੀਂ ਆਉਣੀ। ਜੇ ਤੂੰ ਕਹੇਂਗਾ ਵੀ ਆਪਸ ਤੇ ਜੋ ਪਾਈਐ, ਮਤਲਬ ਮੈਂ ਆਪਣੀ ਤਾਕਤ ਤੇ ਉੱਦਮ ਦੇ ਪੜ੍ਹਾਈ ਤੇ ਗਿਆਨ ਦੇ ਨਾਲ ਚੀਜ਼ ਪ੍ਰਾਪਤ ਕੀਤੀ, ਬੜੀ ਮਿਹਨਤ ਕੀਤੀ। ਕਹਿਣਾ ਇਹ ਵੀ ਰੱਬ ਨੇ ਮੇਰੇ ਤੇ ਮਿਹਰ ਕੀਤੀ, ਉਹਨੇ ਮੇਰੇ ਤੋਂ ਇਹ ਸੇਵਾ ਲਾਈ ਤੇ ਮੈਨੂੰ ਇੱਥੇ ਤੱਕ ਵਧਾਇਆ। ਇੱਦਾਂ ਕਹਿਣ 'ਚ ਕਿੰਨਾ ਚੰਗਾ ਲੱਗਦਾ ਹੈ। ਤੇ ਜੇ ਫਿਰ ਦੂਸਰੇ ਤਰੀਕੇ ਨਾਲ ਕਿਹਾ ਜਾਏ ਤੇ ਉਹ ਸੁਣਨ ਵਾਲੇ ਨੂੰ ਵੀ ਬਹੁਤਾ ਅੱਛਾ ਨਹੀਂ ਲੱਗਦਾ ਤੇ ਮਹਾਰਾਜ ਨੂੰ ਤੇ ਲੱਗੇਗਾ ਹੀ ਨਹੀਂ। ਨਾਨਕ ਸਾ ਕਰਮਾਤ ਸਾਹਿਬ ਤੁਠੇ ਜੋ ਮਿਲੈ। ਕਰਮਾਤ ਦਾ ਮਤਲਬ ਹੈ ਮਿਹਰ, ਕਿਰਪਾ, ਬਖਸ਼ਿਸ਼। ਤੇ ਇਹ ਜਿਹੜੀ ਬਖਸ਼ਿਸ਼ ਹੈ, ਉਹ ਤੁਠਿਆ ਤੇ ਤਾਂ ਸਾਨੂੰ ਮਿਲੀ ਹੈ। ਅਸੀਂ ਇੱਥੇ ਉੱਠ ਕੇ ਬੈਠੇ ਹਾਂ ਤੇ ਉਹਦੀ ਮਿਹਰ ਹੈ। ਨਾਨਕ ਸਾ ਕਰਮਾਤ, ਮਤਲਬ ਨਾਨਕ ਦੀ ਕਿਰਪਾ ਦੇ ਨਾਲ, ਕਰਮਾਤ ਮਤਲਬ ਉਹਦੀ ਬਖਸ਼ਿਸ਼, ਸਾਹਿਬ ਤੁਠੇ, ਉਹ ਸਾਡੇ ਤੇ ਖੁਸ਼ ਹੋਇਆ। ਉਹਨੇ ਸਾਨੂੰ ਅੰਮ੍ਰਿਤ ਵੇਲਾ ਕੀਮਤੀ ਸਮਾਂ ਜਿਹੜਾ ਸਾਡਾ ਸਫਲ ਕਰ ਦਿੱਤਾ। ਇਹ ਜਿਹੜੀ ਉਹਨੇ ਆਪ ਦਾਤ ਕੀਤੀ ਹੈ। ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਮਹਾਰਾਜ ਜੀ ਕਹਿੰਦੇ, ਜਿਹੜਾ ਤੂੰ ਕਾਰਜ ਕਰਦਾ, ਜਿਹੜਾ ਤੂੰ ਕੰਮ ਕਰਦਾ, ਜਿਹੜੀ ਤੂੰ ਸੇਵਾ ਕਰਦਾ, ਇਹ ਕਰਨ ਦੇ ਬਾਅਦ ਜੇ ਤੇਰੇ ਅੰਦਰ ਮਤਲਬ ਡਰ ਹੀ ਬਣਿਆ ਰਿਹਾ, ਮਾਲਕ ਦਾ ਡਰ ਹੋਣਾ ਚਾਹੀਦਾ ਹੈ, ਹੋਰ ਨਹੀਂ। ਜੇ ਸੇਵਾ ਕਰਨ ਤੋਂ ਬਾਅਦ, ਸਿਮਰਨ ਕਰਨ ਤੋਂ ਬਾਅਦ, ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਇੱਕ ਤੇ ਦੁਨਿਆਵੀ ਡਰ, ਜੇ ਉਹ ਨਾ ਗਿਆ ਤਾਂ ਵੀ ਗੱਲ ਨਹੀਂ ਬਣਨੀ। ਇੱਕ ਮਾਲਕ ਦਾ ਡਰ ਜੇ ਰਿਹਾ ਨਾ, ਤੇ ਫਿਰ ਵੀ ਜਿਹੜੀ ਦਾਤ ਹੈ ਉਹ ਪ੍ਰਫੁੱਲਤ ਨਹੀਂ ਹੋਣੀ। ਦੁਨੀਆ ਦੇ ਵਿੱਚ ਮਾੜੇ ਕਰਮਾਂ ਦਾ ਡਰ ਤੇ ਮਾਲਕ ਦਾ ਡਰ ਇਹ ਬਰਕਰਾਰ ਰਹਿਣਾ ਚਾਹੀਦਾ ਹੈ। ਤੇ ਤਾਂ ਫਿਰ ਅਸਲੀ ਸੇਵਾ, ਅਸਲੀ ਚਾਕਰੀ ਹੈ। ਮਾਲਕ ਦਾ ਡਰ, ਮਾੜੇ ਕਰਮ ਦਾ ਡਰ ਜਿਸ ਦੇ ਅੰਦਰ ਹੋਏਗਾ, ਫਿਰ ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਨਾਨਕ ਸੇਵਕ ਕਾਂਢੀਐ ਜੇ ਸੇਤੀ ਖਸਮ ਸਮਾਏ। ਸੋ ਮਹਾਰਾਜ ਫਰਮਾਨ ਕਰਦੇ ਨੇ, ਉਹੀ ਸੇਵਕ ਹੈ ਅਸਲ ਦੇ ਵਿੱਚ, ਉਹੀ ਰੱਬ ਦਾ ਪਿਆਰਾ ਹੈ ਜਿਹੜਾ ਉਹਦੇ ਵਿੱਚ ਇੱਕ ਮਿੱਕ ਹੋ ਜਾਂਦਾ ਹੈ, ਜਿਹਨੂੰ ਕਹਿੰਦੇ ਨੇ ਸੂਰਜ ਕਿਰਨ ਮਿਲੇ ਜਲ ਕਾ ਜਲ। ਜਿਵੇਂ ਸੂਰਜ ਦੇ ਵਿੱਚੋਂ ਨਿਕਲੀਆਂ ਕਿਰਨਾਂ ਕੀ ਹੈ? ਸੂਰਜ। ਪਾਣੀ ਦੇ ਵਿੱਚੋਂ ਜੈਸੇ ਜਲ ਤੇ ਬੁਦਬੁਦਾ, ਬੁਲਬੁਲਾ ਕਹਿ ਦਈਏ, ਉਪਜੇ ਬਿਨ ਸਹਿ ਨੀਰ, ਉਹ ਕਹਿ ਦਿੱਤਾ, ਨਾਂ ਉਹਦਾ ਰੱਖ ਦਿੱਤਾ ਬੁਲਬੁਲਾ, ਪਰ ਹੈ ਕੀ?
ਜਲ ਦਾ ਰੂਪ। ਜਲ ਦੇ ਵਿੱਚੋਂ ਲਹਿਰਾਂ ਉੱਠੀਆਂ, ਤਰੰਗਾਂ ਉੱਠੀਆਂ ਸਮੁੰਦਰਾਂ ਦੇ ਕਿਨਾਰੇ ਤੇ ਦੇਖੋ ਕਿੰਨੀਆਂ ਜ਼ੋਰ ਜ਼ੋਰ ਦੀਆਂ ਆਉਂਦੀਆਂ ਨੇ। ਹੁਣ ਅਸੀਂ ਕਹਿੰਦੇ ਛੱਲਾਂ, ਸੁਨਾਮੀ ਜਾਂ ਹੋਰ ਕੁਝ, ਪਰ ਹੈ ਉਹ ਜਲ ਦਾ ਰੂਪ। ਸੋ ਮਹਾਰਾਜ ਜੀ ਕਹਿੰਦੇ, ਉਦੋਂ ਤੱਕ ਸੇਵਕ ਸੇਵਕ ਨਹੀਂ ਬਣਦਾ ਜਦੋਂ ਤੱਕ ਉਹਦਾ ਰੂਪ ਅੰਗ ਨਹੀਂ ਹੋ ਜਾਂਦਾ। ਲੈ ਇਹਨੂੰ ਅੰਗ ਬਣਾਇਆ। ਅਸੀਂ ਗੁਰੂ ਦਾ ਰੂਪ ਹੀ ਆਂ, ਅੰਗ ਹੀ ਆਂ। ਵੈਸੇ ਤੇ ਮਹਾਰਾਜ ਨੇ ਸਾਨੂੰ ਆਪਣਾ ਅੰਸ਼ ਜੂੰ ਆ ਉਹਦੀ, ਅਸੀਂ ਉਹਦੇ ਅੰਗ ਹੀ ਆਂ। ਇਸ ਕਰਕੇ ਉਹਨੇ ਤੇ ਸਾਨੂੰ ਅੰਗ ਬਣਾਇਆ, ਸਾਨੂੰ ਅਜੇ ਉਹ ਫੀਲਿੰਗ ਅੰਗ ਵਾਲੀ ਆਈ ਨਹੀਂ ਵੀ ਅਸੀਂ ਉਹਦੇ ਅੰਗ ਹਾਂ, ਅਸੀਂ ਉਹਦਾ ਸਰੂਪ ਹਾਂ, ਅਸੀਂ ਉਹਦੀ ਅੰਸ਼ ਹਾਂ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਨਾਨਕ ਸੇਵਕ ਕਾਂਢੀਐ ਜੇ ਸੇਤੀ ਖਸਮ ਸਮਾਏ। ਉਹੀ ਸੇਵਕ ਸੇਵਕ ਅਖਵਾਉਂਦਾ ਜਿਹੜਾ ਮਾਲਕ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਪੌੜੀ। ਨਾਨਕ ਅੰਤ ਨ ਜਾਪਣੀ ਹਰ ਤਾਕੇ ਪਾਰਾਵਾਰ। ਉਸ ਮਾਲਕ ਦਾ ਪਾਰਲਾ ਬੰਨਾ ਜਾਂ ਅਗਲਾ ਬੰਨਾ ਜਾਂ ਦੂਜਾ ਕਿਨਾਰਾ, ਮਹਾਰਾਜ ਜੀ ਕਹਿੰਦੇ ਉਹਦਾ ਕੋਈ ਅੰਤ ਨਹੀਂ। ਦਰਿਆ ਦਾ ਇਹ ਕਿਨਾਰਾ ਤੇ ਦੂਜਾ ਕਿਨਾਰਾ ਪਤਾ ਲੱਗ ਜਾਂਦਾ, ਪਰ ਮਾਲਕ ਦਾ ਦੂਜਾ ਜਿਹੜਾ ਕਿਨਾਰਾ ਜਾਂ ਦੂਜਾ ਪਾਸਾ ਜਿਹੜਾ ਹੈ, ਉਹਦਾ ਪਤਾ ਨਹੀਂ ਲੱਗਦਾ। ਜਿਹਨੂੰ ਪਤਾ ਲੱਗ ਗਿਆ, ਉਹ ਬਿਆਨ ਨਹੀਂ ਕਰ ਸਕਿਆ। ਜਿਹੜਾ ਬਿਆਨ ਕਰਕੇ ਕਹਿੰਦਾ ਵੀ ਮੈਂ ਕਰ ਦੂੰ, ਉਹ ਝੂਠ ਬੋਲਦਾ। ਜਿਹੜਾ ਕਹਿੰਦਾ ਮੈਂ ਰੱਬ ਤੈਨੂੰ ਦਿਖਾ ਦੂੰ, ਐਦਾਂ ਕਰ, ਮਤਲਬ ਆਹ ਕਰ, ਉਹ ਕਰ ਜਾਂ ਹੋਰ ਲਾਲਚ ਵਸ ਕਰ, ਉਹ ਝੂਠ ਬੋਲਦਾ, ਉਹ ਠੱਗ ਹੈ। ਇਹ ਤੇ ਆਪ ਮਿਹਨਤ ਕਰਨੀ ਪਏਗੀ। ਆਪ ਮੇਰੇ ਧੀ ਪੁੱਤ ਨੂੰ, ਤੁਹਾਡੇ ਧੀ ਪੁੱਤ ਨੂੰ, ਮੇਰੇ ਪਰਿਵਾਰ ਨੂੰ, ਆਪ ਉਹਨਾਂ ਨੂੰ ਮਿਹਨਤ ਕਰਨੀ ਪਏਗੀ। ਉਹਨਾਂ ਨੂੰ ਆਪੇ ਪਤਾ ਲੱਗ ਜਾਏਗਾ ਵੀ ਇਹ ਸਿਲਸਿਲਾ ਕੀ ਹੈ। ਸੋ ਉਹਦਾ ਅੰਤ ਨਹੀਂ। ਨਾਨਕ ਅੰਤ ਨ ਜਾਪਣੀ ਹਰ ਤਾਕੇ ਪਾਰਾਵਾਰ। ਉਸ ਪਰਮਾਤਮਾ ਦਾ ਦੂਜਾ ਕੰਢਾ ਜਾਂ ਪਾਰਲਾ ਬੰਨਾ ਕਿਸੇ ਨੂੰ ਨਹੀਂ ਪਤਾ, ਅਜੇ ਤੱਕ ਨਹੀਂ ਲੱਗਿਆ। ਉਹ ਹੈ ਜੇ ਪਤਾ ਲੱਗ ਗਿਆ, ਫਿਰ ਮੈਂ ਸ਼ੁਰੂ 'ਚ ਕਿਹਾ ਸੀ, ਉਹਦੀ ਹੱਦ ਫਿਰ ਨਿਸ਼ਚਿਤ ਹੋ ਗਈ ਤੇ ਉਹ ਰੱਬ ਨਹੀਂ। ਆਪ ਕਰਾਏ ਸਾਖਤੀ, ਫਿਰ ਆਪ ਕਰਾਏ ਮਾਰ। ਸਾਖਤੀ ਦਾ ਮਤਲਬ ਪੈਦਾ ਕਰਨਾ, ਪੈਦਾਇਸ਼। ਆਪ ਹੀ ਉਹਨੇ ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਕੀੜੇ ਵੀ ਚਾਹੀਦੇ ਨੇ, ਜਾਨਵਰ ਵੀ ਚਾਹੀਦੇ ਨੇ, ਬਨਸਪਤੀ ਵੀ ਚਾਹੀਦੀ ਹੈ, ਜੰਗਲ ਵੀ ਚਾਹੀਦਾ ਹੈ। ਤੇ ਅੱਜ ਮੈਂ ਅੰਮ੍ਰਿਤ ਵੇਲੇ ਸੁਣ ਰਿਹਾ ਸੀ, ਅਸੀਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਮੁਸਲਮਾਨ ਦਾ ਵੀ ਭਲਾ, ਹਿੰਦੂ ਦਾ ਵੀ ਭਲਾ, ਸਰੀਰਾਂ ਦਾ ਭਲਾ। ਚਲੋ ਜੀ, ਉਹ ਜਿੰਨੀ ਕਾਇਨਾਤ ਹੈ, ਜਿੰਨੀ ਬਨਸਪਤੀ ਹੈ, ਪਹਾੜ ਨੇ, ਜਲ ਹੈ, ਥਲ ਹੈ, ਸਭ ਕੁਝ, ਸਭ ਦਾ ਹੀ ਭਲਾ। ਅਸੀਂ ਕਦੀ ਨਹੀਂ ਕਿਹਾ ਵੀ ਮੁਰਗੀ ਦਾ ਭਲਾ ਹੋਵੇ, ਬੱਕਰੇ ਦਾ ਭਲਾ ਹੋਵੇ, ਜਾਨਵਰ ਦਾ ਭਲਾ ਹੋਵੇ, ਸ਼ੇਰ ਦਾ ਭਲਾ ਹੋਵੇ, ਕੁੱਤੇ ਦਾ ਭਲਾ ਹੋਵੇ, ਗਿੱਦੜ ਦਾ ਭਲਾ ਹੋਵੇ, ਇਹ ਸਾਡੇ ਜ਼ਿਹਨ ਵਿੱਚ ਨਹੀਂ ਆਉਂਦਾ। ਪਰ ਸਰਬੱਤ ਦੇ ਵਿੱਚ ਸਾਰਿਆਂ ਦਾ ਹੀ ਭਲਾ ਲਿਖਿਆ ਹੈ।
ਮੈਂ ਨਹੀਂ ਕਹਿੰਦਾ, ਪੰਕਤੀ ਨੇ ਕਲੀਅਰ ਕਰ ਦੇਣਾ ਹੁਣ। ਉਹਦੇ ਵਿੱਚ ਹਵਾ ਵੀ ਆਉਂਦੀ ਹੈ, ਪਾਣੀ ਵੀ ਆਉਂਦਾ ਤੇ ਧਰਤੀ ਵੀ ਆਉਂਦੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਇਹਦਾ ਮਤਲਬ ਇਹ ਸਾਰੀ ਹੀ ਬਨਸਪਤੀ ਦਾ ਭਲਾ। ਜਿਹੜੇ ਦਰਖਤ ਨੇ, ਸਾਡੇ ਤੇ ਥੋੜ੍ਹਾ ਬੰਦਿਸ਼ ਲੱਗੀ ਹੈ, ਫੋਰਨ ਦੇ ਵਿੱਚ, ਬਾਹਰਲੀ ਕੰਟਰੀ ਦੇ ਵਿੱਚ ਇੱਕ ਬੂਟਾ ਲਾਉਣਾ ਘਰ ਦੇ ਅੱਗੇ ਜ਼ਰੂਰੀ ਹੈ। ਅਸੀਂ ਦੇਖੇ ਨੇ, ਉੱਥੇ ਕੋਈ ਇੱਕ ਟਾਹਣੀ ਨਹੀਂ ਵੱਢ ਸਕਦਾ। ਉਹਨਾਂ ਨੇ ਗੁਰੂ ਨਾਨਕ ਦੀ ਫਿਲਾਸਫੀ ਨੂੰ ਸਮਝਿਆ, ਆਪਾਂ ਅਜੇ ਨਹੀਂ ਸਮਝਿਆ। ਅਸੀਂ ਤੇ ਮੈਂ ਮੋਛਾ ਉਹ ਪਾ ਕੇ ਤੇ ਪਰਾਂ ਸੁੱਟ ਦਿੰਦੇ ਹਾਂ, ਕੱਟ ਲਓ। ਹੁਣ ਆਹ ਲੋਹੜੀ ਆਣੀ ਹੈ, ਕੋਈ ਉੱਧਰੋਂ ਕੱਟ ਕੇ ਲਿਆਂਦਾ, ਕੋਈ ਉੱਧਰੋਂ ਤੋੜ ਕੇ ਭੰਨ ਕੇ। ਚਲੋ ਜਿਹੜੇ ਵੇਸਟ ਹੋ ਜਾਂਦੇ ਉਹ ਅਲੱਗ ਗੱਲ ਹੈ। ਮਤਲਬ ਦਰਖਤ ਨੂੰ ਕੱਟਣ, ਭੰਨਣ, ਤੋੜਨ ਦਾ ਬਿਨਾਂ ਇਜਾਜ਼ਤ ਹੁਕਮ ਨਹੀਂ ਹੈ। ਸਰਬੱਤ ਦਾ ਭਲਾ, ਇਹਨੂੰ ਸਰਬੱਤ ਦਾ ਭਲਾ ਕਹਿੰਦੇ ਨੇ। ਸਾਰੀ ਬਨਸਪਤੀ ਨੂੰ ਬਚਾਉਣਾ ਸੀ, ਨਹੀਂ ਬਚਾਈ ਤੇ ਹੁਣ ਦੇਖੋ ਤਾਂ ਹੀ ਖੁਆਰ ਹੋ ਰਹੇ ਆ ਨਾ। ਅਸੀਂ ਦਰਖਤਾਂ ਨੂੰ ਕੱਟ ਦਿੱਤਾ, ਲਾਇਆ ਨਹੀਂ। ਜਿਹੜੇ ਕੱਟਦੇ ਨੇ ਕੋਈ ਵੀ ਹੈ ਸੜਕਾਂ ਤੇ, ਜੇ ਉਹ ਨਹੀਂ ਲਾਉਂਦੇ ਤੇ ਕੁਦਰਤ ਦੇ ਦੇਣਦਾਰ, ਚਾਹੇ ਬਣਨਾ ਹੋਵੇ ਰੋਡ ਤੇ ਚਾਹੇ ਕਿਸੇ ਨੇ ਉੱਦਾਂ ਪੱਧਰਾ ਕਰਨਾ ਹੋਵੇ, ਜੇ ਉਹ ਕੱਟ ਕੇ ਕੋਈ ਚੀਜ਼ ਪੱਧਰੀ ਕਰਦਾ ਤੇ ਲਾਉਣ, ਕੁਦਰਤ ਨੂੰ ਸੰਭਾਲਣ ਦਾ ਸਾਨੂੰ ਗੁਰੂ ਸਾਹਿਬ ਨੇ ਇਹ ਹੁਕਮ ਦਿੱਤਾ, ਬਲਿਹਾਰੀ ਕੁਦਰਤ ਵਸਿਆ। ਇਹ ਗੁਰ ਵਰਨ ਤ੍ਰਿਣ ਹਰਿਆ ਕੀਤਿਆਂ ਨਾਨਕਾ ਕਿਆ ਮਨੁੱਖ, ਨਾਨਕ ਨਾਮੇ ਸਭ ਹਰਿਆਵਲੀ, ਹਰਿਆਵਲ ਦੇ ਵਿੱਚ ਪਰਮਾਤਮਾ ਹੈ। ਇਸ ਕਰਕੇ ਸਾਨੂੰ ਮਹਾਰਾਜ ਜੀ ਨੇ ਕਿਹਾ, ਆਪ ਕਰਾਏ ਸਾਖਤੀ, ਆਪ ਹੀ ਸਾਰੀ ਪੈਦਾਇਸ਼ ਕੀਤੀ, ਫਿਰ ਆਪ ਕਰਾਏ ਮਾਰ। ਹੁਣ ਰੱਬ ਆਪ ਨਸ਼ਟ ਕਰਨ ਦੇ ਲਈ ਇੱਛੁਕ ਨਹੀਂ ਹੈ। ਰੱਬ ਨਹੀਂ ਚਾਹੁੰਦਾ ਵੀ ਮਾਰ ਮਾਰੀ ਜਾਏ। ਅਸੀਂ ਕਹਿੰਦੇ ਕੁਦਰਤੀ ਮਾਰ, ਸੁਨਾਮੀ ਆ ਗਈ, ਝੱਖੜ ਆ ਗਿਆ, ਮੀਂਹ ਆ ਗਏ। ਇਹਦਾ ਜੋ ਭੂਗੋਲਿਕ ਸਥਿਤੀ ਹੈ, ਇਹਨੂੰ ਪੜ੍ਹੋ ਕਿਧਰੇ। ਜਿਵੇਂ ਅਸੀਂ ਭੂਗੋਲਿਕ ਪੜ੍ਹਦੇ ਹੁੰਦੇ ਸੀ ਵੀ ਇਹਦੇ ਲਈ ਜ਼ਿੰਮੇਵਾਰੀ ਇਨਸਾਨ ਹੈ। ਇਹ ਜੰਗਲ ਜਿਹੜੇ ਸਾਫ਼ ਕਿਹਨੇ ਕੀਤੇ, ਸੜਕਾਂ ਕਿਹਨੇ ਬਣਾਈਆਂ, ਹਵਾਈ ਜਹਾਜ਼ ਕਿਹਨੇ ਉਡਾਏ, ਇਹ ਦਿਮਾਗ ਤੋਂ ਹੀ ਪੈਦਾ ਹੋਏ ਨੇ, ਬੰਦੇ ਤੋਂ ਹੀ, ਠੀਕ ਹੈ ਜੀ। ਤੇ ਜੇ ਇਸ ਨੇ ਕੁਦਰਤ ਦੇ ਨਾਲ ਛੇੜਛਾੜ ਕੀਤੀ ਹੈ, ਜਿਹਨੇ ਹੁਣ ਪਹਾੜਾਂ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਹੈ, ਤੇ ਫਿਰ ਜ਼ਲਜ਼ਲੇ ਆਉਣੇ ਹੀ ਆਉਣੇ ਨੇ। ਆਪ ਕਰਾਏ ਸਾ, ਕੁਦਰਤ ਨਹੀਂ ਕਿਸੇ ਨੂੰ ਮਾਰਨਾ ਚਾਹੁੰਦੀ, ਕੁਦਰਤ ਦਿਖਾਉਂਦੀ ਹੈ ਵੀ ਇਹ ਤੂੰ ਕੀਤਾ ਸੀ, ਚੱਕ ਹੁਣ। ਤੇਰਾ ਆਪਣਾ ਮੰਦਾ ਚੰਗਾ ਹੋਇਆ, ਆਪਣਾ ਆਪੇ ਹੀ ਕੀਤਾ ਪਾਵਣਾ। ਉਮਰਾਂ ਸਾਡੀਆਂ ਛੋਟੀਆਂ ਹੋ ਗਈਆਂ, ਘਟ ਗਈਆਂ ਤੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ। ਇਹਦੇ ਲਈ 100% ਜ਼ਿੰਮੇਵਾਰ ਇਨਸਾਨ ਹੈ, ਰੱਬ ਨਹੀਂ। ਕੁਦਰਤੀ ਕਰੋਪੀਆਂ ਆਉਂਦੀਆਂ ਨੇ, ਮੌਸਮਾਂ ਦੀ ਤਬਦੀਲੀ ਜਾਂ ਖਰਾਬੀ ਹੁੰਦੀ ਹੈ, ਇਹਦੇ ਵਿੱਚ ਮਾਲਕ ਦਾ ਕੋਈ ਕਸੂਰ ਨਹੀਂ। ਉਹ ਨਹੀਂ ਕਿਸੇ ਨੂੰ ਕਿਸੇ ਤਰੀਕੇ ਨਾਲ ਨਸ਼ਟ ਕਰਨਾ ਚਾਹੁੰਦਾ, ਇਹ ਇਨਸਾਨ ਨੇ ਸਭ ਕੁਝ ਆਪ ਕੀਤਾ।
ਸੋ ਇਹਨੂੰ ਪੜ੍ਹਨਾ ਪਏਗਾ, ਖੋਜਣਾ ਪਏਗਾ, ਪਤਾ ਲੱਗ ਜਾਏਗਾ ਵੀ ਅਸੀਂ ਜ਼ਿੰਮੇਵਾਰ ਹਾਂ, ਅਸੀਂ ਜ਼ਿੰਮੇਵਾਰ ਹਾਂ। ਇਕਨਾ ਗਲੀ ਜੰਜੀਰੀਆਂ, ਇੱਕ ਤੁਰੀ ਚੜ੍ਹੈ ਬਿਸਿਆਰ। ਮਹਾਰਾਜ ਜੀ ਕਹਿੰਦੇ ਆ, ਮਾਲਕ ਨੇ ਕਈਆਂ ਦੇ ਗਲਾਂ ਦੇ ਵਿੱਚ ਜੰਜੀਰੀਆਂ, ਮਤਲਬ ਜੰਜੀਰੀ ਦਾ ਮਤਲਬ ਕੋਈ ਸੰਗਲ ਵੀ ਨਹੀਂ ਹੁੰਦਾ, ਮਤਲਬ ਜਿਹੜਾ ਬੰਦਾ ਕਿਸੇ ਚੀਜ਼ ਦੇ ਅਧੀਨ ਮਨ ਜਕੜਿਆ ਹੋਇਆ ਹੈ, ਸਮਝੋ ਉਹਦੇ ਗਲ ਦੇ ਵਿੱਚ ਸੰਗਲ ਪਿਆ ਹੈ। ਠੀਕ ਹੈ ਜੀ। ਜਿਹੜਾ ਕਿਸੇ ਚੀਜ਼ ਨੂੰ ਖਾਣ ਵਾਲੀ ਕਹਿ ਲਓ, ਸਪਰਸ਼ ਵਾਲੀ ਕਹਿ ਲਓ, ਦੇਖਣ ਵਾਲੀ ਕਹਿ ਲਓ, ਸੁੰਘਣ ਵਾਲੀ ਕਹਿ ਲਓ, ਸੁਣਨ ਵਾਲੀ ਕਹਿ ਲਓ, ਜਿਹੜੀ ਚੀਜ਼ ਨੂੰ ਛੱਡ ਨਹੀਂ ਸਕਦਾ, ਉਹਨੂੰ ਕਹਿੰਦੇ ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਲਾਇਆ। ਇਹ ਜੰਜੀਰੀਆਂ ਨੇ। ਇਕਨਾ ਗਲੀ ਜੰਜੀਰੀਆਂ, ਜਿਹੜੇ ਇਹ ਚੀਜ਼ ਤੋਂ ਨਿਰਲੇਪ ਨਹੀਂ ਹੋ ਸਕੇ, ਬ੍ਰਹਮ ਦੀ ਅਵਸਥਾ ਤੱਕ ਨਹੀਂ ਪਹੁੰਚ ਸਕੇ, ਉਹਨਾਂ ਦੇ ਗਲਾਂ ਦੇ ਵਿੱਚ ਜੰਜੀਰੀਆਂ। ਇੱਕ ਤੁਰੀ ਚੜ੍ਹੈ ਬਿਸਿਆਰ। ਮਹਾਰਾਜ, ਤੁਰੀ ਦਾ ਮਤਲਬ ਹੈ ਘੋੜੇ। ਘੋੜਿਆਂ ਦਾ ਮਤਲਬ ਉਹ ਵੀ ਨਹੀਂ ਹਾਰਸ ਜਿਹਨੂੰ ਕਹਿੰਦੇ ਨੇ ਵੀ ਸੜਕਾਂ ਤੇ ਦੌੜਦੇ ਨੇ। ਮਨ ਵੀ ਇੱਕ ਘੋੜਾ। ਜਦੋਂ ਕਹਿੰਦੇ ਤਕੜਾ ਹੋ ਵੀ ਦੌੜ, ਅਸੀਂ ਉਦਾਹਰਨ ਦੇ ਕੇ ਸ਼ੇਰ ਬਣ, ਠੀਕ ਹੈ, ਉੱਠ ਘੋੜਿਆ, ਇਹਦਾ ਕਹਿ ਦਿੰਦੇ ਆ, ਇੱਕ ਉਦਾਹਰਨ ਦੇ ਕੇ ਕਹਿੰਦੇ ਆ ਵੀ ਤੂੰ ਇੱਦਾਂ ਦੀ ਉਹਦੇ ਵਿੱਚ ਤਾਕਤ ਹੈ, ਤੂੰ ਵੀ ਆਪਣੇ ਵਿੱਚ ਇੱਦਾਂ ਦਾ ਹੌਸਲਾ, ਆਪਣੇ ਵਿੱਚ ਤਾਕਤ ਲਿਆ, ਉੱਠ ਸ਼ੇਰਾ, ਇੱਦਾਂ ਕਹਿੰਦੇ ਨੇ। ਇਕਨੀ ਗਲੀ ਜੰਜੀਰੀਆਂ, ਇੱਕ ਤੁਰੀ ਚੜ੍ਹੈ ਬਿਸਿਆਰ। ਤੇ ਇਕਨਾਂ ਨੂੰ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਘੋੜਿਆਂ ਤੇ ਚੜ੍ਹਾਇਆ, ਮਤਲਬ ਉਹਨਾਂ ਨੂੰ ਮੌਜਾਂ ਨੇ, ਫਕੀਰਾਂ ਨੂੰ ਮੌਜਾਂ ਨੇ, ਬੇਪਰਵਾਹ ਸਾਧੂ ਸੰਤ ਜਿਹੜੇ ਰੱਬ ਨਾਲ ਜੁੜੇ ਨੇ, ਗੁਰਮੁਖ ਜਨ ਰੱਬ ਨਾਲ ਜੁੜੇ ਨੇ, ਉਹ ਸਮਝੋ ਉਹ ਘੋੜੇ ਤੇ ਚੜ੍ਹੇ ਨੇ, ਉਹਨਾਂ ਨੂੰ ਕੋਈ ਫਿਕਰ ਨਹੀਂ, ਉਹਨਾਂ ਨੂੰ ਕੋਈ ਫਾਕਾ ਨਹੀਂ। ਤੇ ਕਈਆਂ ਨੂੰ ਡਰ ਸਤਾਉਂਦਾ ਹੈ। ਆਪ ਕਰਾਏ ਕਰੇ ਆਪ, ਹਉ ਕੈਸਿਉ ਕਰੀ ਪੁਕਾਰ। ਇਹ ਸਾਰਾ ਖੇਲ ਤਮਾਸ਼ਾ, ਦੇਖਣ ਆਇਓ ਜਗਤ ਤਮਾਸ਼ਾ, ਤਮਾਸ਼ਾ ਹੀ ਹੈ। ਇਹ ਸਾਰਾ ਖੇਲ ਆਪ ਹੀ ਮਾਲਕ ਰਚ ਕੇ ਤੇ ਆਪ ਹੀ ਉਹਨੂੰ ਦੇਖ ਰਿਹਾ। ਬੈਠਾ ਵੇਖੈ ਵੱਖ ਅਕੇਲਾ, ਉਹਨੂੰ ਉਹ ਦੇਖ ਰਿਹਾ। ਤੇ ਮਹਾਰਾਜ ਕਹਿੰਦੇ, ਹਉ ਕੈਸਿਉ ਕਰੀ ਪੁਕਾਰ, ਕਿਸ ਅੱਗੇ ਫਰਿਆਦ ਕਰ ਸਕਦਾ? ਤੇ ਮਾਲਕ ਅੱਗੇ ਹੀ ਕਰਨੀ ਹੈ। ਨਾਨਕ ਕਰਨਾ ਜਿਨ ਕੀਆ, ਫਿਰ ਤਿਸ ਹੀ ਕਰਨੀ ਸਾਰ। ਜਿਸ ਕਰਤਾਰ ਨੇ, ਜਿਸ ਨਿਰੰਕਾਰ ਨੇ ਇਹ ਸ੍ਰਿਸ਼ਟੀ ਰਚੀ ਹੈ, ਫਿਰ ਤਿਸ ਹੀ ਕਰਨੀ ਸਾਰ। ਉਹਨੇ ਹੀ ਇਸ ਨੂੰ ਸੰਭਾਲਣਾ ਵੀ ਹੈ ਤੇ ਉਹਨੇ ਸਾਰਿਆਂ ਨੂੰ ਬੈਲੈਂਸ ਵਿੱਚ ਰੱਖਣਾ, ਕਿਹਨੂੰ ਕਿੱਧਰ ਨੂੰ ਤੋਰਨਾ, ਕਿਹਨੂੰ ਕਿੱਧਰ ਨੂੰ ਭੇਜਣਾ, ਕਿੱਥੇ ਫਿਰ ਜੰਗ ਲਵਾਉਣੀ ਹੈ। ਜਦੋਂ ਨਹੀਂ ਕੋਈ ਸੁਧਰਦਾ, ਖਿਮਾ ਕਰ ਦੇਣਾ, ਜਦੋਂ ਨਹੀਂ ਕੋਈ ਸਹੀ ਹੁੰਦਾ, ਫਿਰ ਉਹਨਾਂ ਨੂੰ ਫਿਰ ਕਿੱਥੇ ਬਿਮਾਰੀ ਫੈਲਣੀ ਹੈ ਤੇ ਹਜ਼ਾਰਾਂ ਤੇ ਲੱਖਾਂ ਦੇ ਲੱਖਾਂ ਲੋਕ ਫਿਰ ਮਰ ਜਾਣੇ ਨੇ। ਜਿਵੇਂ ਕਰੋਨਾ ਫੈਲਿਆ ਸੀ ਤੇ ਜਿਵੇਂ ਢੇਰਾਂ ਤੇ ਸੁੱਟੀ ਦਾ ਨਾ ਕੂੜਾ, ਤੇ ਬਾਹਰਲੇ ਦੇਸ਼ਾਂ ਵਿੱਚ ਇੱਦਾਂ JCB ਦੇ ਨਾਲ, ਮਸ਼ੀਨਾਂ ਨਾਲ ਇੱਦਾਂ ਲਾਸ਼ਾਂ ਇੱਦਾਂ ਸੁੱਟੀ ਜਾਂਦੇ ਸੀ। ਕੋਈ ਸੰਸਕਾਰ ਦਾ ਤਰੀਕਾ ਨਹੀਂ, ਕੋਈ ਕੁਛ ਨਹੀਂ, ਇੱਦਾਂ ਹੀ ਢੇਰਾਂ ਦੇ ਢੇਰ, ਚੱਲ ਟੋਇਆਂ ਦੇ ਵਿੱਚ, ਚੱਲ ਡੂੰਘੀਆਂ ਜਗ੍ਹਾ ਦੇ ਵਿੱਚ ਚੱਲ, ਇਕੱਠਿਆਂ ਨੂੰ ਸਾੜੀ ਜਾਂਦੇ ਸੀ। ਇਹ ਰੱਬ ਨੇ ਸਾਰਾ ਕੁਝ ਆਪੇ ਹੀ ਬੈਲੈਂਸ ਕਰਨਾ, ਫਿਰ ਤਿਸ ਹੀ ਕਰਨੀ ਸਾਰ। ਇਸ ਕਰਕੇ ਕੁਦਰਤ ਦੇ ਨਾਲ ਕੋਈ ਖੇਡ ਨਾ ਖੇਡੇ, ਕੁਦਰਤ ਦੇ ਨਾਲ ਕੋਈ ਮੱਥਾ ਨਾ ਲਾਵੇ, ਕੁਦਰਤ ਨੇ ਜਵਾਬ ਦੇਣਾ। ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਵਿਚਾਰ। ਬੜਾ ਕੁਝ ਕੁਦਰਤ ਦੇ ਕੋਲ ਹੈ। ਇਹ ਸਾਰੇ ਕੁਦਰਤ ਦੇ ਕਰਕੇ ਅਸੀਂ ਬੈਠੇ ਹੋਏ ਹਾਂ। ਜੇ ਕੁਦਰਤ ਸਾਡੇ ਤੇ ਕਹਿਰਵਾਨ ਹੋ ਗਈ ਨਾ, ਤੇ ਮੰਜ਼ਲਾਂ ਡਿੱਗ ਜਾਂਦੀਆਂ, ਥੱਲੇ ਹੀ ਆ ਜਾਂਦੇ ਨੇ। ਇੱਥੇ ਅਸੀਂ ਬੈਠ ਹੀ ਨਹੀਂ ਸਕਦੇ। ਧਰਤੀ ਨੂੰ ਮਾੜਾ ਜਿਹਾ 5-7 ਪੁਆਇੰਟ ਹੀ, 8 ਕੁ ਪੁਆਇੰਟ ਹੀ ਹਿਲਦੀ ਹੈ ਤੇ ਉਹ ਸਾਰੇ ਬਿਲਡਿੰਗਾਂ ਢੇਰੀ, ਤੇ ਕੋਈ ਵਿੱਚੋਂ ਨਿਕਲ ਵੀ ਨਹੀਂ ਪਾਉਂਦੇ। ਕਿੱਥੇ ਬੈਠ ਰਵਾਂਗੇ? ਇਸ ਕਰਕੇ ਉਹ ਕੁਦਰਤ ਦੇ ਹੱਥ ਹੈ। ਸੋ ਖਿਨ ਮੈਂ ਥਾਪ ਉਹ ਥਾਪਣ ਹਾਰਾ। ਸੇ ਮਾਲਕ ਤੋਂ ਆਪਾਂ ਡਰ ਕੇ ਰਹਿਣਾ, ਪਿਆਰ ਕਰਨਾ, ਉਹਦੀ ਬਣਾਈ ਕਾਇਨਾਤ ਨੂੰ, ਕੁਦਰਤ ਨੂੰ ਸੰਭਾਲਣਾ ਤੇ ਪਿਆਰ ਕਰਨਾ। ਅੱਜ ਦੇ ਜੋ ਸ਼ਬਦ ਪੌੜੀ ਦੇ ਵਿੱਚ ਸੋ ਧੰਨ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਇਹੀ ਸੁਨੇਹਾ। ਸੋ 24ਵਾਂ ਛੱਕਾ ਆਖਰੀ ਕੱਲ੍ਹ ਨੂੰ ਆਰੰਭ ਕਰਾਂਗੇ, ਆਸਾ ਦੀ ਵਾਰ ਦੀ ਸਮਾਪਤੀ ਹੋਏਗੀ। ਹਰਿ ਜੁਗ ਜੁਗ ਭਗਤ ਉਪਾਇਆ। ਸੋ ਗੁਰੂ ਸਾਹਿਬ ਮਿਹਰ ਕਰਨ ਨੇ ਜੋ ਆਪਾਂ ਨੂੰ ਸਰਵਣ ਕਰਵਾਇਆ, ਇਸ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਵਸੇ। ਗੁਰੂ ਮਹਾਰਾਜ ਸਭ ਨੂੰ ਖੁਸ਼ੀਆਂ, ਤੰਦਰੁਸਤੀਆਂ, ਸਭ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ਣ, ਹਰ ਮੈਦਾਨ ਫਤਿਹ ਕਰਨ, ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਬੇਅੰਤ ਮਾਇਆ ਆਪ ਜੀ ਨੇ ਗੁਰਬਾਣੀ ਕਥਾ ਦਾ ਸਤਿਕਾਰ ਕੀਤਾ। ਤਿਲ ਤਿਲ ਭੇਟ ਮਹਾਰਾਜ ਲੇਖੇ ਵਿੱਚ ਲਾਵੇ। ਭੁੱਲ ਚੁੱਕ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।